ਤੁਹਾਨੂੰ ਪਤਾ ਹੈ ਕੱਲ ਨੂੰ ਆਪਾਂ ਨੂੰ ਛੁੱਟੀ ਹੈ, ਹਨਾ?
ਹਾਂਜੀ।
ਕਾਹਦੀ ਛੁੱਟੀ ਹੈ ਪੁੱਤ?
ਕੱਲ ਨੂੰ ਤੇਗ ਬਹਾਦਰ ਜੀ।
ਹਾਂ, ਸ਼ਹੀਦੀ ਦਿਹਾੜਾ ਹੈ ਨਾ? ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ। ਪੁੱਤ, ਉਹਨਾਂ ਦੇ ਨਾਲ ਤਿੰਨ ਗੁਰਸਿੱਖ ਸਾਥੀ ਵੀ ਸ਼ਹੀਦ ਹੋਏ ਸੀ, ਹਨਾ? ਤੁਹਾਨੂੰ ਪਤਾ ਉਹਨਾਂ ਦਾ ਕੀ ਨਾਮ ਸੀਗੇ? ਕੀ ਨਾਮ ਸੀ ਉਹਨਾਂ ਦੇ?
ਭਾਈ ਦਿਆਲਾ ਜੀ।
ਹਾਂਜੀ।
ਭਾਈ ਮਤੀ ਦਾਸ ਜੀ।
ਹਾਂ।
ਭਾਈ ਸਤੀ ਦਾਸ।
ਹਾਂ, ਤਿੰਨ ਸਨ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਤੇ ਭਾਈ ਦਿਆਲਾ ਜੀ। ਜਿਹੜੇ ਭਾਈ ਮਤੀ ਦਾਸ ਜੀ ਸੀਗੇ, ਉਹਨਾਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ ਪੁੱਤ? ਹਾਂ, ਆਰੇ ਨਾਲ ਚੀਰ ਕੇ। ਤੇ ਜਿਹੜੇ ਭਾਈ ਸਤੀ ਦਾਸ ਜੀ ਸੀਗੇ, ਉਹਨਾਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀਗਾ? ਹਾਂ, ਭਾਈ ਸਤੀ ਦਾਸ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ ਪੁੱਤ?
ਰੂੰ ਵਿੱਚ ਲਪੇਟ ਕੇ ਜੀ।
ਹਾਂ, ਰੂੰ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ ਸੀ ਉਹਨਾਂ ਨੂੰ। ਤੇ ਜਿਹੜੇ ਭਾਈ ਦਿਆਲਾ ਜੀ ਸੀ ਪੁੱਤ, ਉਹਨਾਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀਗਾ?
ਉਬਲੇ ਹੋਏ ਦੇਗ ਵਿੱਚ ਡੁਬੋਇਆ ਗਿਆ ਸੀ।
ਹਾਂ, ਤੇ ਇਹਨਾਂ ਦੀਆਂ ਸ਼ਹੀਦੀਆਂ ਕਿੱਥੇ ਹੋਈਆਂ ਸੀ ਪੁੱਤ?
ਚਾਂਦਨੀ ਚੌਕ ਜੀ।
ਚਾਂਦਨੀ ਚੌਂਕ ਵਿੱਚ। ਤੇ ਉਦੋਂ ਮੁਗਲ ਸ਼ਾਸਕ ਕਿਹੜਾ ਸੀਗਾ?
ਔਰੰਗਜ਼ੇਬ।
ਉਹ ਔਰੰਗਜ਼ੇਬ ਨੇ ਇੰਨਾ ਅਤਿਆਚਾਰ ਕਿਉਂ ਕੀਤਾ? ਉਹ ਕੀ ਕਹਿੰਦਾ ਸੀ ਪੁੱਤ?
ਤੁਸੀਂ ਮੁਸਲਮਾਨ ਬਣ ਜਾਓ।
ਇਸਲਾਮ।